ਤੁਹਾਡੀ ਜ਼ਮੀਨ ਕਿੱਥੇ ਵਿਕੀ ਸੀ? ਯੂਪੀ 'ਚ? ਲੈ ਯੂਪੀ ਲਿਆ ਘੇਰ ਕੇ ਬਾਬਾ ਨਾ ਯੂਪੀ ਜਾ।
ਸੁਣ ਕੇ ਸੁਣ ਕੇ।
ਇਹ ਰਾਗ ਚੇਂਜ ਆ।
ਉਹ ਪੀਰ ਕੋਟਲੇ ਵਾਲਾ ਕਹਿੰਦੇ ਡੁੱਬੇ ਬੇੜੇ ਤਾਰਦਾ, ਗੱਦੀਆਂ ਤੇ ਖੇਡੇ ਚੇਲਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ। ਉਹ ਪੀਰ ਕੋਟਲੇ ਵਾਲਾ ਕਹਿੰਦੇ ਡੁੱਬੇ ਬੇੜੇ ਤਾਰਦਾ, ਗੱਦੀਆਂ ਤੇ ਖੇਡੇ ਚੇਲਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ।
ਯੂਪੀ ਦੇ ਵਿੱਚ ਤੁਸੀਂ ਉਸ ਤੋਂ ਬਾਅਦ ਜ਼ਮੀਨ ਵੇਚ ਕੇ ਆ ਗਏ। ਹੁਣ ਯੂਪੀ ਦੇ ਵਿੱਚ ਜ਼ਮੀਨ ਹੈਗੀ ਆ ਜਿਹੜੀ ਵਿਕੀ ਆ ਉਹ ਬਾਬੇ ਦੀ ਜਗ੍ਹਾ 'ਚ ਹੈ। ਪਤਾ ਨਹੀਂ ਉਹ ਬਾਬਾ ਕਹਿੰਦਾ ਮੇਰੀ ਜਗ੍ਹਾ ਦਾ ਰੌਲਾ ਹੈ, ਕੋਈ ਜਗ੍ਹਾ ਜੀ ਜਿੱਥੇ ਪੁਰਾਣੀ ਜਗ੍ਹਾ ਸੀ। ਤੁਹਾਨੂੰ ਨਹੀਂ ਪਤਾ, ਪੁਰਾਣੀ ਗੱਲ ਦੱਸ ਰਿਹਾ ਮੈਂ, ਤੁਹਾਡੀ ਤੀਜੀ ਪੀੜ੍ਹੀ ਦੀ ਗੱਲ ਕਰ ਰਿਹਾ, ਤਿੰਨ ਘਰਾਂ ਦੀ ਗੱਲ ਦੱਸ ਰਿਹਾ। ਤੁਹਾਡੇ ਤਿੰਨ ਘਰ ਆ। ਕਿੰਨੇ ਘਰ ਆ ਤੁਹਾਡਾ? ਉਹ ਤੋਂ ਪਹਿਲਾਂ ਵਾਲੇ ਕਿੰਨੇ ਸੀ? ਤਿੰਨ ਬਾਬੇ ਸੀ, ਤਿੰਨ ਇਹ ਤਿੰਨ ਘਰ ਸੀ, ਤਿੰਨ ਘਰਾਂ ਦੀ ਢੇਰੀ ਹੈ, ਤਿੰਨ ਥਾਂ ਜ਼ਮੀਨ ਸੀ ਇਹ, ਠੀਕ ਹੈ। ਤਿੰਨ ਜਗ੍ਹਾ ਦੇ ਵਿੱਚੋਂ ਤੁਹਾਨੂੰ ਤੀਜੇ ਹਿੱਸੇ ਜਿੰਨੀ ਵੀ ਤੁਹਾਡੀ ਬਣਦੀ ਤੁਹਾਨੂੰ ਆ ਗਈ, ਠੀਕ ਹੈ। ਜਿਹੜੀ ਬਾਬੇ ਦੀ ਜਗ੍ਹਾ ਸੀ, ਬਾਬੇ ਦੀ ਕੋਈ ਜ਼ਮੀਨ ਸੀ, ਬਾਬੇ ਦੀ ਕੋਈ ਜਗ੍ਹਾ ਦਾ ਰੌਲਾ ਸੀਗਾ, ਉਹ ਜਗ੍ਹਾ ਤੁਸੀਂ ਬਹਿ ਜਾਓ, ਜਗ੍ਹਾ ਦਾ ਕਰਕੇ ਅੱਜ ਤੁਸੀਂ ਇੱਕ ਵਾਰੀ ਨਹੀਂ ਫਸੇ, ਨਿਰੇ ਵਾਰੀ ਚੱਕਰਾਂ 'ਚ ਪਏ ਆ। ਬੋਲੋ ਸਮਝੇ? ਰੋਟੀ ਖਾਣੀ ਨਹੀਂ ਮਿਲਦੀ, ਬੈਠਣਾ ਨਹੀਂ ਮਿਲਦਾ, ਚੈਨ ਨਹੀਂ ਮਿਲਦੀ ਵੀ ਬਹਿ ਕੇ ਖਾ ਲਓਗੇ। ਉਹ ਬਾਬਾ ਤੁਹਾਨੂੰ ਵਾਹਣੀ ਪਈ ਫਿਰਦਾ, ਬਾਬੇ ਦਾ ਰੌਲਾ। malerkotla ਜਾਂਦੇ ਹੋ, malerkotla ਸਰਕਾਰ ਦਾ ਡੰਡ ਪਾਇਆ ਸੀ, ਪਾਉਣ ਕਿਹਨੂੰ ਲੱਗਦੀ ਸੀ? ਹੈਂ? ਲੈ ਘੇਰ ਕੇ ਲੈ ਵੱਜ।
ਆਓ ਜੀ। ਉਹ ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ, ਖੇਡਦੀ ਮਸਾਣੀ ਰਾਣੀ ਵਿੱਚ ਦਰਬਾਰ ਦੇ।
ਭੰਗ ਤੇਰੀ ਪੀਵਾਂ ਬਾਬਾ ਨਾਲ ਖੇਡਦੀ ਮਸਾਣੀ ਰਾਣੀ ਵਿੱਚ ਦਰਬਾਰ ਦੇ।
ਉਹ ਪੀਰ ਕੋਟਲੇ ਵਾਲਾ ਜੱਟ ਡੁੱਬੇ ਬੇੜੇ ਤਾਰਦਾ, ਗੱਦੀਆਂ ਤੇ ਖੇਡੇ ਚੇਲਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ, ਗੱਦੀਆਂ ਤੇ ਖੇਡੇ ਚੇਲਾ ਬਾਪੂ ਕਰਤਾਰ ਦਾ।
ਗੱਦੀ ਵਾਲਾ ਰੌਲਾ ਏ। ਬਾਬਾ ਜੀ ਕਹਿੰਦੇ ਮੈਂ ਇਹਨਾਂ ਤੋਂ ਗੱਦੀ ਲੈਣੀ ਸੀ ਤੇ ਇਹਨਾਂ ਨੇ ਮੇਰੀ ਗੱਦੀ ਲਾਈ ਨਹੀਂ। ਮੈਨੂੰ ਨਹੀਂ ਪਤਾ, ਚਲੋ ਕਿੱਥੇ ਵੀ ਜਾਂਦੇ ਸੀ, ਡੇਰੇ ਜਾਂਦੇ ਸੀ, ਚਲੋ ਜੋ ਵੀ ਹੈ, ਗੱਦੀ ਨਹੀਂ ਲਾਈ, ਪਰ ਰੌਲਾ ਗੱਦੀ ਵਾਲਾ ਸੀ। ਸਿਰ ਤੇ ਵਿਰਾਜਮਾਨ ਸੀ ਬਾਬਾ ਜੀ ਦੀ ਪੌਣ ਆਉਂਦੀ ਸੀ, ਹਾਜ਼ਰੀ ਆਉਂਦੀ ਸੀ, ਹੋਣ ਵਾਲਾ ਕੰਮ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਇਹ ਗੱਲ ਬਣੂਗੀ। ਬੋਲ, ਤੈਨੂੰ ਦਿਖਦਾ ਸੀਗਾ ਵੀ ਬਾਬਾ ਜੀ ਇਹ ਗੱਲ ਦੱਸ ਦਿੰਦੇ ਆ। ਬੋਲੋ, ਤੇ ਜਦੋਂ ਬਾਬਾ ਜੀ ਤੋਂ ਆਪਾਂ ਪਿੱਛੇ ਹੋ ਗਏ, ਫਿਰ ਬਾਬਾ ਜੀ ਆਪਣੇ ਤੋਂ ਪਿੱਛੇ ਹੋ ਗਏ, ਉਸ ਤੋਂ ਬਾਅਦ ਅੱਜ ਮੁਸੀਬਤਾਂ ਨੇ ਘੇਰਿਆ ਪਿਆ। ਬੋਲੋ, ਹੁਣ ਦੱਸੋ ਸੇਵਾ ਕਰਨੀ ਹੈ ਕਿ ਫਿਰ ਕਚਹਿਰੀ 'ਚ ਜਾਣਾ? ਡਿਸਾਈਡ ਕਰੋ। ਨਹੀਂ, ਜਿਵੇਂ ਤੁਸੀਂ ਆਖੋਗੇ। ਮੈਂ ਤਾਂ ਬਾਬਾ ਦੱਸਦਾ, ਮੈਂ ਨਹੀਂ ਕੁਛ ਕਹਿੰਦਾ। ਕਹਾਂ ਵੀ ਡੰਡ ਪਊਗਾ ਪੀਰ ਦਾ, ਤੁਹਾਨੂੰ ਲੱਗਿਆ ਡੰਡ? ਕਿਹਨੇ ਕਿਹਾ ਸੀ ਵੀ ਮੈਂ ਪੌਣ ਬੰਨ ਦੂੰਗਾ? ਹੈਂ, ਪੌਣ ਤਾਂ ਹਜੇ ਵੀ ਨਹੀਂ ਬੰਨੀ। ਬੋਲ, ਬਾਬਾ ਵੀ ਕੋਈ ਬੰਨ ਸਕਦਾ? ਉਹ ਵੀ ਬੰਨ ਸਕਦਾ। ਭੂਤਾ ਪ੍ਰੇਤਾ ਬੰਨ ਸਕਦੇ, ਬਾਬੇ ਨਹੀਂ ਬੰਨ ਸਕਦੇ। ਬਾਬਿਆਂ ਨੂੰ ਆਪਾਂ ਬੰਨ ਹੀ ਨਹੀਂ ਸਕਦੇ। ਬਾਬਾ ਤਾਂ ਆਪਾਂ ਨੇੜੇ ਨਹੀਂ ਜਾ ਸਕਦੇ ਬਾਬੇ ਤੋਂ, ਤੇ ਬਾਬਿਆਂ ਨੇ ਆਪਾਂ ਨੂੰ ਬੰਨਿਆ ਹੋਇਆ। ਠੀਕ ਹੈ, ਉਹ ਬਾਬੇ ਦੇ ਰੌਲੇ ਕਰਕੇ ਅੱਜ ਤੁਹਾਨੂੰ ਇੰਨੀ ਪਰੇਸ਼ਾਨੀ ਆ। ਹਾਂਜੀ, 11 ਕਿਲੋ ਚੌਲਾਂ ਦੀ ਨਿਆਜ਼ ਲੱਗੂਗੀ ਇਸ ਮਸਲੇ ਦੇ ਵਿੱਚੋਂ ਨਿਕਲਣ ਵਾਸਤੇ। 11 ਕਿਲੋ ਚੌਲਾਂ ਦੀ ਨਿਆਜ਼। ਧੁਰ ਬਾਬੇ ਦੀ ਚੌਂਕੀ ਜਾਣਾ ਪੈਣਾ, ਡੰਡ ਮਾਰ ਕੇ ਆਉਣੇ ਪੈਣੇ, ਡੰਡੌਰ ਕੱਢ ਕੇ ਆਉਣੇ ਪੈਣੇ ਆ, ਮਾਫੀ ਮੰਗ ਕੇ ਆਉਣੀ ਪੈਣੀ, ਗਲਤੀ ਗੁਸਤਾਖੀ ਵੀ ਬਾਬਾ ਜੀ ਅਸੀਂ ਸਾਡੇ ਤੋਂ ਗਲਤੀ ਹੋ ਗਈ, ਕਿਸੇ ਨੇ ਕਰਤਾ ਕਰਾਤਾ ਜਾਂ ਮਗਰ ਲਾਤਾ, ਸਾਨੂੰ ਨਹੀਂ ਪਤਾ ਸੀ, ਸਾਡੇ ਤੋਂ ਗਲਤੀ ਹੋ ਗਈ। ਬੋਲੋ, ਸਮਝ ਗਏ ਹੋ? ਦਿਨ ਤੁਹਾਡੇ ਕੋਲੇ ਸਿਰਫ ਗਿਣਵੇਂ 5 ਦਿਨ ਵੀ ਦੱਸ ਦਿੰਦਾ ਮੈਂ, 5 ਦਿਨਾਂ ਤੁਹਾਡੇ ਕੋਲੇ, 5 ਦਿਨਾਂ ਦੇ ਵਿੱਚ ਬਾਕੀ ਇਹ ਰੌਲੇ 'ਚ ਤੁਹਾਨੂੰ ਕੱਢਣ ਵਾਲਾ ਹੈ ਨਹੀਂ ਕੋਈ। ਫਾਈਨਲ ਡਿਸੀਜਨ 100% ਮੇਰੇ ਵੱਲੋਂ ਤਾਂ ਐਸੇ ਟਾਈਮ ਕੋਰਾ ਜਵਾਬ ਹੈ। ਠੀਕ ਹੈ, ਤੇ ਬਾਬੇ ਵੱਲੋਂ ਹਾਂ ਕਰਾ ਸਕਦੇ ਆ, ਜੇ ਬਾਬੇ ਦੀ ਰਜ਼ਾ ਹੋ ਗਈ ਤਾਂ ਇਹ ਤਾਂ ਫਿਰ ਵੱਡੀਆਂ ਵੱਡੀਆਂ ਬੇੜੀਆਂ ਤੜਾ ਦਿੰਦੇ ਆ। ਮੇਰੇ ਵੱਲੋਂ ਕੋਈ ਨਾ ਨਹੀਂ ਗੀ, ਮੇਰੇ ਵੱਲੋਂ ਨਾ, ਤੇ ਬਾਬੇ ਦਾ ਹੁਕਮ ਆ ਗਿਆ ਤਾਂ ਇਹ ਕੰਮ ਕਰਾ ਸਕਦੇ ਹੋ, ਕਿਉਂਕਿ ਤੁਸੀਂ ਬਾਬਾ ਜੀ ਦੇ ਪੁੱਤਰ ਗੁਨਾਹੀ ਹੋ। ਬੋਲੋ, ਕਿ ਬਾਬੇ ਦੀ ਪੌਣ ਕੋਈ ਨਹੀਂ ਬੰਨ ਸਕਦਾ, ਮਾਈ ਦੀ ਪੌਣ ਕੋਈ ਨਹੀਂ ਬੰਨ ਸਕਦਾ। ਠੀਕ ਹੈ, ਚਲੋ ਤੁਸੀਂ ਗੱਦੀ ਨਾ ਕਰਦੇ, ਸਧਾਰਨ ਸੇਵਾ ਕਰਦੇ, ਕਹੋ ਜੇ ਬਾਬਾ ਜੀ ਸਾਨੂੰ ਹੁਕਮ ਆਈ ਜਾਂਦੇ ਅਸੀਂ ਪੂਰੇ ਕਰੀ ਜਾਂਦੇ।
ਹਾਂ, ਮੈਨੂੰ ਤਾਂ ਨਹੀਂ ਪਤਾ ਸੀ ਨਾ, ਮੇਰੇ ਕੋਲ ਤਾਂ ਪਹਿਲੀ ਵਾਰ ਆਏ ਹੋ। ਕੋਈ ਗੱਲ ਪੁੱਛੀ ਹੋਵੇ ਜਾਂ ਇਹਨਾਂ ਨੇ ਮੈਨੂੰ ਦੱਸਿਆ ਹੋਵੇ। ਇਹ ਪੀਰ ਹੈ ਕੋਟਲੇ ਵਾਲੀ ਸਰਕਾਰ, ਬਾਬਾ ਜੀ ਦਾ ਰੌਲਾ। ਬੈਠ ਜਾਓ, ਬਾਬਾ ਜੀ ਨੂੰ ਪੁੱਛਦੇ ਆ, ਫਿਰ ਮਸਲੇ ਦਾ ਹੱਲ ਕੱਢਦੇ। ਬਹਿ ਜਾਓ। ਹਾਂਜੀ, ਗੱਦੀ ਬਾਰੇ ਸੀ। ਤੁਸੀਂ ਕਿੱਥੋਂ ਆਏ ਹੋ? ਤੁਸੀਂ ਆ ਜਾਓ, ਆ ਜਾਓ। ਗੱਦੀ ਬਾਰੇ ਕਹਣਾ ਪਾਉਣ ਲੱਗਦੀ ਹੈ। ਕਿੰਨਾ ਚਿਰ ਹੋ ਗਿਆ? 15-20 ਸਾਲ। ਗੁਰੂ ਬਣਾਇਆ ਸੀ ਕਿੱਥੋਂ? ਚਲੋ ਕਿ ਦੇਖ ਭੈਣੇ ਮੇਰੀ, ਇਹ ਮੇਰੇ ਕੋਲੇ ਕੋਈ ਲੋਕਲ ਬੇਟੇ ਵਾਲਾ ਕੰਮ ਨਹੀਂ ਆ। ਟੂਣਾ ਢਾਲਾ ਤਵੀਤ ਧਾਗਾ ਇਹ ਕੰਮ ਨਹੀਂ ਹੈ। ਆ ਜਿਵੇਂ ਤੇਰੇ ਸਾਹਮਣੇ ਗੱਲ ਦੱਸੀ ਹੈ ਸਪਸ਼ਟ, ਇਹੀ ਕੁਛ ਹੈ ਮੇਰੇ ਕੋਲੇ, ਸਮਝ ਗਏ ਹੋ? ਜੇ ਤਾਂ ਪੀਰ ਦਾ ਰੌਲਾ ਹੋਇਆ, ਫਕੀਰ ਦਾ ਹੋਇਆ, ਮਾਈ ਦਾ ਹੋਇਆ, ਦੇਵੀ ਦਾ ਹੋਇਆ, ਦੇਵਤੇ ਦਾ ਹੋਇਆ, ਤੈਨੂੰ ਦੱਸ ਦਿੰਦੇ ਆ, ਸਮਝ ਗਏ ਹੋ? ਇਹ ਜਿਹੜੀ ਪੌਣ ਚੱਲਦੀ ਹੈ ਤੇਰੇ ਤੇ ਕੁਆਰੇ ਹੁੰਦੇ ਤੇ ਚੱਲਦੀ ਸੀ, ਜਿਵੇਂ ਪਹਿਲਾਂ ਪਿੱਛੋਂ ਤੋਂ, ਸਹੀ ਹੈ ਗੱਲ, ਸ਼ੁਰੂ ਤੋਂ ਮਹਾਮਾਈ ਕਾਲਕਾ ਦੀ ਬਹੁਤ ਜ਼ਿਆਦਾ ਸੇਵਾ ਸੀ ਮਾਤਾ ਕਾਲੀ। ਤੂੰ ਇਹ ਗੱਲਾਂ ਕਰਦੀ ਸੀ ਮਾਤਾ ਨੂੰ ਵੀ ਮੈਂ ਮਤਲਬ ਮਾਤਾ ਬਿਨਾਂ ਕੁਛ ਨਹੀਂ ਤੇਰਾ, ਮਾਤਾ ਮੇਰੀ ਹੈ ਤੇ ਮੈਂ ਮਾਤਾ ਦੀ ਹਾਂ। ਬੋਲ, ਰੋਟੀਆਂ ਵੀ ਛੱਡ ਛੱਡ ਵੇਖੀਆਂ, ਬਹੁਤ ਕੁਛ ਕਰ ਕਰ ਵੇਖ ਲਿਆ। ਚੱਲ ਪਹਿਲਾਂ ਮਾਤਾ ਨੂੰ ਪੁੱਛਦੇ ਹਾਂ। ਹਲਵਾ।
ਤੇਰੇ ਗਲ ਮਾਲਾ ਦੇ ਮਣਕੇ ਕਾਲਕਾ ਉਤਰੇ ਭਾਟਣੀ ਬਣ ਕੇ।
ਮਾਲਾ ਦੇ ਮਣਕ ਦੇਵੀਏ ਉਤਰੇ ਭਾਟਣੀ ਬਣ ਕੇ,
ਤੇਰੇ ਗਲ ਮਾਲਾ ਦੇ ਮਣਕੇ ਕਾਲਕਾ ਉਤਰੇ ਭਾਟਣੀ ਬਣ ਕੇ। ਤੇਰੇ ਪੈਰੀ ਝਾਂਜਰ ਛੜਕੇ ਕਰ ਗਈ ਕਾਲਾ ਮਾਲਾ ਨੀ, ਕਾਲਕਾ ਪਾ ਕੇ ਰੱਖੇ, ਪਾ ਕੇ ਰੱਖੇ ਗਲ ਵਿੱਚ ਤੂੰ ਸੀਸਾਂ ਦੀ ਮਾਲਾ ਨੀ,
ਕਾਲੀਏ ਪਾ ਕੇ ਰੱਖੇ,
ਪਾ ਕੇ ਰੱਖੇ ਗਲ ਵਿੱਚ ਤੂੰ ਸੀਸਾਂ ਦੀ ਮਾਲਾ ਨੀ, ਗਲ ਪਾ ਕੇ ਰੱਖੇ। ਤੇਰੇ ਨਾਲ ਸਾਧ ਨੂੰ ਤੋਰਾਂ ਮੈਨੂੰ ਹੁਣ ਵੱਜੀਆਂ ਨੇ ਲੋੜਾਂ,
ਵਧੀਆ ਨੇ ਲੋੜਾਂ
ਤੇਰੇ ਨਾਲ ਸਾਧ ਨੂੰ ਤੋਰਾਂ ਮੈਨੂੰ ਹੁਣ ਵੱਜੀਆਂ ਨੇ ਲੋੜਾਂ,
ਤੇ ਨਾਲ ਸਾਧ ਨੂੰ ਤੋਰਾਂ, ਮੈਨੂੰ ਹੁਣ ਵਧੀਆ ਨੇ ਲੋੜਾਂ।
ਮੈਨੂੰ ਹੁਣ ਵੱਜੀਆਂ ਨੇ ਲੋੜਾਂ। ਇਲਮ ਤਾਂ ਇਲਮ ਤਾਂ ਇਲਮ ਤਾਂ ਖੇਡੇ ਕਾਲਾ ਨੀ, ਕਾਲਕਾ ਪਾ ਕੇ ਰੱਖੇ, ਪਾ ਕੇ ਰੱਖੇ ਗਲ ਵਿੱਚ ਤੂੰ ਸੀਸਾਂ ਦੀ ਮਾਲਾ ਨੀ।
ਕਾਲੀਏ ਪਾ ਕੇ ਰੱਖੇ, ਪਾ ਕੇ ਰੱਖੇ।
ਗੁਰੂ ਉਹ ਬਣਾਉਣਾ ਚਾਹੀਦਾ ਜਿਹੜਾ ਘਰੇ ਬੈਠਣ ਦੇ ਲਾਇਕ ਹੋਵੇ, ਚਿੱਤ 'ਚ ਬੇਈਮਾਨੀ ਨਾ ਹੋਵੇ। ਤੇਰੇ ਵੱਲੋਂ ਸੱਚ ਆ, ਅਗਲੇ ਦਾ ਝੂਠ ਹੈ, ਉਹ ਗੁਰੂ ਵਾਲਾ ਕੰਮ ਨਹੀਂ ਹੈ। ਹੁਣ ਰਾਹ ਦੱਸੀਏ, ਵਿਧੀ ਵਿਧਾਨ ਦੱਸੀਏ, ਬਾਕੀ ਸਭ ਕੁਝ ਸਹੀ ਹੈ, ਠੀਕ ਹੈ। ਪਾਉਣ ਆਉਂਦੀ ਹੈ, ਪੁੱਛਾਂ ਵੀ ਕੱਢ ਦਿੰਨੀ ਹੈ, ਹੁਕਮ ਵੀ ਦੇ ਦਿੰਨੀ ਹੈ, ਸੰਗਤ ਵੀ ਆਉਂਦੀ ਹੈ। ਕਿੰਨੀ ਕੁ? ਮੇਰਾ ਐਡਰੈਸ ਕਿੱਥੋਂ ਮਿਲਿਆ? ਅੱਛਾ, ਕਿੱਥੇ? ਅੱਛਾ, ਮੈਨੂੰ ਕਿੱਥੇ ਪੁੱਛਿਆ ਸੀ? ਅੱਛਾ ਅੱਛਾ ਅੱਛਾ, ਹੂੰ ਹੂੰ, ਅੱਛਾ। ਰੌਲਾ ਇਹ ਹੈ, ਮਾਤਾ ਕਾਲਕਾ ਦਾ ਕਰਮ ਜਿਹੜਾ ਹੋਇਆ ਪਿਆ ਥੋੜ੍ਹਾ ਜਿਹਾ ਗਲਤ ਹੋਇਆ ਪਿਆ, ਮਾਤਾ ਦਾ ਹੱਥ ਪਿੱਛਾਂ ਹੋਇਆ ਪਿਆ, ਸਮਝ ਗਏ ਹੋ? ਹਾਂਜੀ, ਕਾਲਕਾ ਮਾਤਾ ਦੀ ਬਹੁਤ ਜ਼ਿਆਦਾ ਸੇਵਾ ਸੀ, ਬਹੁਤ ਜ਼ਿਆਦਾ ਤੁਹਾਡੇ ਤੇ ਪ੍ਰਸੰਨ ਵੀ ਸੀ, ਕਿਰਪਾ ਸੀਗੀ। ਉਸ ਤੋਂ ਬਾਅਦ ਮਾਤਾ ਦਾ ਹੱਥ ਪਿੱਛੇ ਹੋ ਗਿਆ, ਮਾਤਾ ਦਾ ਕਰਕੇ ਅੱਜ ਤੁਸੀਂ ਕਹਾਣੀ ਤੁਹਾਡੀ ਜਿਹੜੀ ਹੈ ਖਰਾਬ ਹੋਈ ਪਈ ਹੈ। ਜਿਹੜਾ ਗੁਰੂ ਬਣਾਇਆ ਸੀ ਉਹਨੇ ਪਾਠ ਪੜ੍ਹਾਈ ਸਿਖਾਈ ਸੀ, ਇਲਮ ਦੱਸਿਆ ਸੀ, ਜਾਗਰਨ ਕਰਾਇਆ ਸੀ, ਦੀਵਾਨ ਜਾਗਰਨ ਹਰ ਸਾਲ। ਮਾਤਾ ਕਾਲਕਾ ਦੀ ਪੱਠ ਲਾਈ ਆ, ਕਿੰਨਾ ਚਿਰ ਹੋ ਗਿਆ? ਮਾਤਾ ਕਾਲੇ ਇਲਮ ਦੇ ਵਿੱਚ ਹੈ, ਠੀਕ ਹੈ। ਰਾਹ ਮਿਲ ਜੂਗਾ, ਰਾਹ ਦੱਸ ਦੂੰਗਾ, ਬਸ ਕਿਸੇ ਨੂੰ ਵੱਢਣਾ ਨਹੀਂ, ਕਿਸੇ ਨੂੰ ਲੁੱਟਣਾ ਨਹੀਂ, ਬਸ। ਸਹੀ ਹੈ ਨਾ ਗੱਲ? ਇਹੋ ਜਿਹੇ ਗਰੀਬਾਂ ਦਾ ਧਿਆਨ ਰੱਖੀ, ਰਾਹ ਮਿਲ ਜੂਗਾ, ਘਰ ਵਸ ਜੂਗਾ, ਘਰ ਦੀ ਕਹਾਣੀ ਸਹੀ ਹੋ ਜੂਗੀ। ਹੋਰ ਕੁਛ? ਘਰ ਵਸ ਜੂਗਾ, ਕਿਰਪਾ ਹੋ ਜੂਗੀ। ਪੜ੍ਹਦੇ ਨਹੀਂ ਮੈਂ ਫਰੋਲਦਾ, ਸਹੀ ਹੈ ਨਾ ਗੱਲ? ਮੈਂ ਨੰਬਰ ਨਹੀਂ ਬਣਾਉਂਦਾ, ਚੇਲਾ ਚੇਲੇ ਕੋਲੇ ਆ ਜੇ ਨਾ, ਉਹ ਨੰਬਰ ਬਣਾਉਣ ਲੱਗ ਜਾਂਦੇ, ਮੈਂ ਨੰਬਰ ਨਹੀਂ ਬਣਾਉਂਦਾ, ਸਹੀ ਹੈ? ਕਿਉਂਕਿ ਮੈਂ ਕਿਹਾ ਵੀ ਪੜ੍ਹਦੇ ਨਹੀਂ ਫਰੋਲਦਾ, ਤੂੰ ਰਹਿਣ ਦੇ, ਘਰ ਦੀ ਗੱਲ ਨੂੰ ਘਰੇ ਹੀ ਰਹਿ ਲੈਂਦੇ। ਇੰਨੀ ਸੰਗਤ ਆ, ਲਾਈਵ ਚੱਲੀ ਜਾਂਦਾ। ਬੋਲ।
ਰੌਲਾ ਜਿਉਂਦੇ ਭੂਤਾਂ ਦਾ ਯਾਰ, ਸਿੱਧਾ ਹੀ ਸੁਣ ਲੈ ਮੇਰੇ ਤੋਂ ਸਪਸ਼ਟ, ਤੇਰਾ ਖਿਆਲ ਹੀ ਨਹੀਂ। ਬੋਲ, ਹੋਰ ਕੀ ਦੱਸਾਂ? ਇੱਕ ਮਰੇ ਹੁੰਦੇ, ਇੱਕ ਜਿਉਂਦੇ ਹੁੰਦੇ ਆ। ਤੇਰੀ ਕੀ ਲੋੜ ਜਦੋਂ ਇੱਕ ਅੱਧਾ ਹੋਰ ਲੱਭ ਰੱਖਿਆ। ਸਪਸ਼ਟ ਵੱਜ।
ਆ ਬਈ ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ,
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ।
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ,
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ।
ਤੈਨੂੰ ਪੂਜਣ ਬੁੱਢੀਆਂ ਮਾਈਆਂ, ਇਲਮ ਤਾਂ ਇਲਮ ਤਾਂ ਇਲਮ ਤਾਂ ਖੇਡੇ।
ਗਲਤ ਨਹੀਂ ਕਿਹਾ ਮੈਂ, ਬੋਲ ਸਪਸ਼ਟ। ਤੂੰ ਸਹੀ ਰਹੇਂਗਾ ਤਾਂ ਮੈਂ ਸੁਧਾਰ ਦੂੰਗਾ। ਬੋਲ, ਕਹਾਣੀ ਤੇਰੇ ਤੋਂ ਵਿਗੜੀ ਹੈ ਸਾਰੀ। ਸਪਸ਼ਟ, ਮੈਂ ਝੂਠ ਨਹੀਂ ਮਾਰਦਾ। ਪਹਿਲਾਂ ਇਹ ਬੰਦਾ ਖਰਾਬ ਸੀ, ਉਹਨੇ ਕਿਹਾ ਸਭ ਸੁਧਰ ਜਾ, ਠੀਕ ਹੈ। ਹੁਣ ਉਹ ਖਰਾਬ ਹੋ ਗਈ, ਇਹ ਮਿੰਨਤਾਂ ਕਰਦਾ। ਬੋਲ, ਮੈਂ ਕਹੀ ਜਾਂਦਾ ਸੀਗਾ ਵੀ ਪਰਦੇ ਨਾ ਚੱਕ, ਤੂੰ ਰਹਿਣ ਦੇ, ਠੀਕ ਹੈ। ਬੋਲ, ਹੈਂ ਘਰ ਵਸਾ ਦੂੰਗਾ, ਕਿਰਪਾ ਹੋ ਜੂਗੀ ਮਹਾਮਾਈ ਦੀ, ਮੇਰੀ ਗਾਰੰਟੀ ਹੈ, ਪੱਤਾ ਨਹੀਂ ਹਿਲਦਾ। ਹੋਰ ਦੱਸ, ਇਹ ਤੈਨੂੰ ਵੀ ਮਿਹਣੇ ਮਾਰਦਾ ਹੈਂ? ਤੈਨੂੰ ਨਹੀਂ ਕਦੇ ਕਿਹਾ ਨੇ ਵੀ ਮੇਰਾ ਐਂ ਕਰਕੇ ਦੇ, ਘਰ ਵਸਾ ਕੇ ਦੇ? ਪੱਕੀ ਗੱਲ ਹੈ? ਹਾਂ, ਪਹਿਲੇ ਮਾਤ ਪਿਤਾ ਗੁਰ ਆਪਣੇ ਲਈਏ ਸਾਹਿਬ ਸੱਚੇ ਤੇਰਾ ਨਾਮ। ਹਾਂ, ਅੱਜ ਮਾਂ ਨਹੀਂ ਝੱਲਿਆ, ਉਹ ਤਾਂ ਟੱਪ ਗਈ ਅਗਲੀ। ਜਿਹੜੀ ਗੱਲ ਮਾਂ ਨੇ ਕਹਿਤੀ ਨਾ, ਉਹ ਸੱਚੀ ਹੋਣੀ ਹੈ। ਇਹਨੇ ਵੀ ਕਿਹਾ ਸੀ, ਤੈਨੂੰ ਸਮਝਾਇਆ ਸੀ, ਪੁੱਤਰ ਰਹਿਣ ਦੇ, ਕੀ ਲੈਣਾ। ਉਹਦੇ ਤੇ ਭੂਤ ਚੜਿਆ ਸੀ। ਨਹੀਂ ਮਾਤਾ, ਉਹਦੇ ਤੇ ਭੂਤ ਚੜਿਆ ਸੀ, ਹੈਂ? ਸਿਰ ਤੇ ਜਿਹੜੇ ਸਿਰ ਤੇ ਨਹੀਂ, ਅੱਖਾਂ ਤੇ ਖੋਪੇ ਚੜੇ ਸੀ ਇਹਦੇ, ਤਾਂ ਕਰਕੇ ਫਿਰ ਮਾਂ ਨਹੀਂ ਦਿਸੀ ਉਹਨੂੰ। ਅੱਜ ਇਹ ਨਹੀਂ ਦੱਸਿਆ। ਬੋਲ, ਫਿਰ ਤੂੰ ਤਾਂ ਮਾਂ ਸੀ ਨਾ। ਹਾਂ, ਹੁਣ ਕਿਵੇਂ ਕਰਾਉਣੀ ਆ? ਵਸਾਵਾਂ? ਪੱਕੀ ਗੱਲ ਹੈ? ਹੈਂ, ਆਸ ਲੈ ਕੇ ਆਇਆ ਜਾਂ ਸਮਾਨ ਮੰਗਾ, ਮੈਂ ਅੱਜ ਹੀ ਕਰ ਦਿੰਦਾ ਬੇੜੇ ਪਾਰ। ਜਾ ਸਮਾਨ ਬਣਾ ਮੰਗਾ ਲਾ, ਆ ਨਾਲ ਲੈ ਜਾ ਮੁੰਡੇ ਨੂੰ, ਜਾ। ਤੁਸੀਂ ਵੀ ਸਮਾਨ ਮੰਗਾਓ, ਬਾਬੇ ਦਾ ਕਰਕੇ ਦੇਵਾਂ ਕੰਮ। ਜਾਓ। ਉਹਨੂੰ ਪਤਾ ਹੀ ਸਮਾਨ ਲਿਆਇਆ ਸੀ ਨਾ ਉਸ ਦਿਨ, ਜਾ ਲੈ ਜਾ, ਪਤਾ ਹੀ ਹੈ। ਦੱਸਦਾ ਮੈਂ, ਬਹਿ ਜਾ, ਬਸ ਬੈਠ ਜਾ, ਬੈਠ ਜਾ। ਹਾਂਜੀ ਜਾਓ, ਕੀ ਹੈ? ਉਧਰ ਨਾਲ ਜਾ, ਨਾਲ ਜਾ, ਐ ਨਹੀਂ ਪੈਸੇ ਨਹੀਂ ਫੜਾਉਣੇ ਕਿਸੇ ਨੂੰ, ਨਾਲ ਜਾ। ਜਿਹੜੇ ਬੰਦੇ ਨੇ ਸਮਾਨ ਲੈਣ ਜਾਣਾ ਆਪਦਾ, ਉਹਨੇ ਨਾਲ ਜਾਣਾ। ਕਿਸੇ ਪੈਸੇ ਨਾ ਫੜਾਓ ਜੀ ਸੇਵਾਦਾਰ ਨੂੰ ਕਿਸੇ ਨੂੰ ਬਈ। ਬਹਿ ਜਾਓ ਬਈ, ਬਹਿ ਜਾਓ। ਹਾਂਜੀ ਜਾਓ, ਲੰਗਰ ਪਾਣੀ ਜਾਓ। ਘਰ ਦੇ ਬਾਰੇ ਪੁੱਛਣਾ, ਘਰ ਦੀ ਕਹਾਣੀ ਖਰਾਬ ਹੈ, ਘਰ ਦੇ ਵਿੱਚ ਦਿੱਕਤ ਹੈ, ਕਿਹਦੇ ਨਾਲ ਆਏ ਹੋ, ਕਿਹਨੇ ਦੱਸਿਆ ਸੀਗਾ ਇੱਥੋਂ ਬਾਰੇ? ਮੁਕਤਸਰ।
ਆਓ ਜੀ। ਹੋ ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਏਂਗਾ ਕੰਨਾਂ ਦੇ ਵਿੱਚ ਮੇਰੇ,
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਕਦੋਂ ਪਾਏਂਗਾ ਕੰਨਾਂ ਦੇ ਵਿੱਚ ਮੇਰੇ। ਹੋ ਮੁੰਦਰਾਂ ਬਲੌਰੀ ਬਾਬਾ ਤੇਰੀਆਂ।
ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਹਲੇ ਹਲੇ ਹਲੇ।
ਸਾਰੇ ਘਰ ਬਾਰੇ ਪੁੱਛਣਾ, ਘਰ ਦੇ ਵਿੱਚ ਢਿੱਲ ਮਿੱਸ, ਬਹੁਤ ਬੁਰਾ ਹਾਲ। ਪਸ਼ੂ ਮਾਲ ਡੰਗਰ ਰੱਖਦੇ ਹੋ? ਕੋਈ ਵਾਧਾ ਨਹੀਂਗਾ, ਸਾਰੀਆਂ ਕਮੀਆਂ ਪੇਸ਼ੀਆਂ ਹੀ ਆ, ਕੋਈ ਵਾਧਾ ਨਹੀਂਗਾ। ਘਰ ਦੀ ਕਹਾਣੀ ਬਹੁਤ ਜ਼ਿਆਦਾ ਖਰਾਬ ਹੈ। ਜਿਹੜਾ ਘਰ ਹੈ ਐਡੋ ਪਾਟੀ ਹੋ ਚੁੱਕਿਆ, ਖਿੱਲਰ ਗਿਆ ਸਾਰਾ ਘਰ। ਇੱਕ ਮੁੱਠ ਵੱਜਿਆ ਹੋਇਆ ਸੀ, ਘਰ ਖਿੱਲਰ ਗਿਆ। ਲਾਲਾ ਵਾਲੇ ਪੀਰ ਨੂੰ ਮੰਨਦੇ ਹੋ? ਕੋਟਲੇ ਸਰਕਾਰ ਨੂੰ ਮੰਨਦੇ ਹੋ? ਚਿਰਾਗ ਲਾਉਣੇ ਹੋ? ਪਹਿਲਾਂ ਲਾਉਂਦੇ ਸੀ, ਕਦੇ ਨਹੀਂ ਲਾਏ? ਪੱਕੀ ਗੱਲ ਹੈ? ਚੁਰਾਹੇ ਵੀ ਨਹੀਂ ਗਏ? ਕਿਸੇ ਨੇ ਚਿਰਾਗ ਨਹੀਂ ਲਾਏ ਤੁਹਾਡੇ ਤੋਂ? ਤੁਹਾਡੇ ਘਰ ਚੋਂ ਕਿਸੇ ਨੇ ਲਾਏ? ਪੱਕੀ ਗੱਲ ਹੈ? ਅੱਜ ਤੱਕ ਕੌੜਿਆਲ ਤੋਂ ਪਹਿਲਾਂ ਕਿਤੇ ਹੋਰ ਰਹਿੰਦੇ ਸੀ? ਕੌੜਿਆਲ ਦੇ ਵਿੱਚ ਜਾਂ ਕਿਤੇ ਹੋਰ ਰਹਿੰਦੇ ਹੋ? ਤੁਹਾਡੇ ਪਰਿਵਾਰ ਚੋਂ ਘਰ ਉੱਠ ਕੇ ਗਿਆ? ਤੁਹਾਡੇ ਇਕੱਠੀ ਫੈਮਿਲੀ ਚੋਂ ਕੋਈ ਬਾਹਰ ਅੱਡ ਘਰ ਹੈ? ਕੱਚਾ ਮਾਸ ਖੂਨ ਦੇ ਸਿੱਟੇ ਕਿੰਨੇ ਵਾਰੀ ਦੇਖਿਆ? ਕਿਹਨੇ ਚੱਕਿਆ? ਲੱਕ ਲੱਕ ਕਿਹਦਾ ਫੜਿਆ ਹੋਇਆ? ਬਾਬਾ ਜੀ ਦਾ ਹੁਕਮ ਸੀ, ਲੱਕ ਫੜਿਆ ਹੋਇਆ ਇੱਥੋਂ ਜਮਾਂ ਸਹੀ ਸੀ, ਇੱਕੇ ਦਮ ਧੱਕਾ ਵੱਜਿਆ ਸੀ। ਧੱਕਾ ਵੱਜਣ ਕਰਕੇ ਲੱਕ ਜਿਹੜਾ ਇੱਥੋਂ ਫੜਿਆ ਗਿਆ, ਲੱਕ ਡੈੱਡ ਹੋ ਗਿਆ। ਸਿੱਟ ਸਿੱਟੀ ਸਿੱਟ ਹੈ। ਮਾਤਾ ਘਬਰਾ ਨਾ, ਰੋਣਾ ਨਹੀਂ, ਮੇਰੇ ਕੋਲੇ ਪੁੱਛ ਲੈ, ਹੱਲ ਕਰਾ ਆਪਦਾ। ਜੇ ਤੇਰੀ ਪੁੱਛ ਦੱਸ ਦੂੰਗਾ, ਕਹਾਣੀ ਸਿਰੇ ਲਾ ਦੂੰਗਾ, ਤਾਂ ਤੇਰੇ ਘਰ ਦਾ ਭਲਾ ਵੀ ਕਰ ਦੂੰਗਾ। ਘਬਰਾ ਨਾ, ਪੁੱਛ ਲੈ ਪਹਿਲਾਂ ਮੇਰੇ ਤੋਂ। ਬਾਬਾ ਜੀ ਦਾ ਹੁਕਮ ਸੀ ਵੀ ਇਹਨਾਂ ਦੇ ਘਰ ਦੇ ਵਿੱਚ ਸੱਟ ਲੱਗੀ ਹੋਈ ਹੈ, ਇੱਕ ਵਾਰੀ ਨਹੀਂ ਬਹੁਤ ਵਾਰੀ। ਸਮਝ ਗਏ ਹੋ? ਜਿਵੇਂ ਹੱਥ ਧੋ ਕੇ ਪਿੱਛੇ ਪੈ ਜਾਣਾ ਕਿਸੇ ਨੇ। ਬੱਗੀ ਸਰੋਂ ਕਿੰਨੇ ਵਾਰੀ ਆਈ ਸੀ? ਬਹੁਤ ਵਾਰੀ ਆਈ ਸੀ। ਲੈ ਫੜ ਕੇ ਲਿਆ ਚੋਰ ਜਿਹੜਾ ਇਹਨਾਂ ਦੇ ਘਰੇ ਕਰਦਾ।
ਆ ਬਈ। ਹਲੇ ਹਲੇ ਹਲੇ। ਓ ਧੂਣੇ ਵਾਲਾ ਸਾਦਾ ਕਾਤੋਂ ਲਾਈ।
ਧੂਣੇ ਵਾਲਾ ਸਾਦਾ ਕਾਤੋਂ ਲਾਈ ਜਾਨਾ ਡੇਰ ਵੇ। ਚੱਕ ਕੇ
ਹਲੇ ਹਲੇ।
ਬੈਟਰੀ ਮੇਰੀ ਤਾਂ ਸਹੀ ਆ, ਤੂੰ ਇਹਦੀ ਸਹੀ ਕਰ। ਮੈਂ ਤਾਂ ਚਾਰਜਰ ਆ, ਇਹਨੂੰ ਸਹੀ ਕਰ, ਮਿੰਟ ਮਾਰ। ਨਾ ਦੱਸਾਂ ਕਿ ਸਰਜੂ ਹੈ। ਇਹ ਜਗ੍ਹਾ ਦੇ ਵਿੱਚ ਕੋਈ ਜ਼ਮੀਨ ਦਾ ਟੋਟਾ ਸੀ, ਉਹਦਾ ਰੌਲਾ ਰੌਲਾ ਸੀਗਾ ਨਾ? ਨਾ, ਜ਼ਮੀਨ ਸੀ, ਜ਼ਮੀਨ ਜਿਵੇਂ ਜਗ੍ਹਾ ਜ਼ਮੀਨ ਹੁੰਦੀ ਹੈ, ਜ਼ਮੀਨ ਦਾ ਇੱਕ ਹਿੱਸਾ ਸੀ ਥੋੜਾ ਜਿਹਾ। ਹੁਣ ਪਹਿਲਾਂ ਮੇਰੀ ਗੱਲ ਸੁਣ ਬੀਬੀ, ਬੋਲੀ ਨਾ, ਪੁੱਛ ਸੁਣ ਮੇਰੇ ਤੋਂ। ਤੂੰ ਸੁਣ ਕੇ ਆਈ ਆ ਨਾ, ਅਜੇ ਧਾਰ ਕੇ ਆਈ ਆ ਨਾ ਵੀ ਬਾਬੇ ਤੋਂ ਪੂਰਾ ਸਿਰਾ ਲਵਾ ਕੇ ਆਉਣਾ, ਭਲਾ ਹਨੇਰਾ ਹੋ ਜੇ ਵੀ ਅੱਜ ਬਾਬੇ ਤੋਂ ਮੈਂ ਜਮਾਂ ਪੂਰਾ ਵੀ ਮਤਲਬ ਗਊਗਾਰ ਚ ਕਢਾ ਕੇ ਆਉਣੀ ਆ, ਦੁੱਧੋਂ ਪਾਣੀ ਛਣਾ ਕੇ ਆਉਣਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਤੈਨੂੰ ਦੁੱਧੋਂ ਪਾਣੀ ਛਾਣ ਕੇ ਹੀ ਤੋਰੂੰਗਾ ਮੈਂ। ਸਮਝ ਗਈ? ਜ਼ਮੀਨ ਦੇ ਵਿੱਚ ਇੱਕ ਟੋਟਾ ਸੀ ਤੁਹਾਡੇ, ਜ਼ਮੀਨ ਜਿਵੇਂ ਹੈ ਇੰਨਾ ਕੁ ਜਿਵੇਂ ਜਗ੍ਹਾ ਬਣਦੀ ਹੈ, ਜਿਵੇਂ ਆਪਾਂ ਚੁੰਡ ਕਹਿ ਦਿੰਦੇ, ਇੱਕ ਵਧਵੀਂ ਜੀ ਹੈ, ਉਹ ਜ਼ਮੀਨ ਤੁਹਾਡੀ ਹੈ, ਕਬਜ਼ਾ ਕਿਸੇ ਹੋਰ ਦਾ। ਕਿਹਦਾ ਕਬਜ਼ਾ? ਹਾਂ, ਕਬਜ਼ਾ ਕਿਸੇ ਹੋਰ ਦਾ। ਹੁਣ ਉਹ ਕਹਿੰਦੇ ਟੋਟਾ ਤਾਂ ਛੱਡਣਾ ਨਹੀਂ, ਨਾਲ ਹੋਰ ਵੀ ਲੈਣੀ ਹੈ। ਬੋਲੋ, ਸਮਝ ਗਏ? ਸਹੀ ਹੈ ਗੱਲ? ਹੁਣ ਤੈਨੂੰ ਸਪਸ਼ਟ ਦੱਸਤਾ, ਪੱਕਾ ਪਤਾ ਲੱਗ ਗਿਆ। ਤੁਸੀਂ ਕਿੰਨਾ ਕੁ ਚਿਰ ਬਚਾਅ ਕਰੋਗੇ? ਪਹਿਲਾਂ ਸਿੱਟਿਆ ਬੰਦਾ ਵੀ ਲੈ ਪਹਿਲਾਂ ਇਹ ਵਿੱਚ ਅੜਦਾ, ਇਹਨੂੰ ਸਿੱਟਦੇ ਆ, ਫਿਰ ਇਹ ਤੇ ਪੈਸੇ ਲੱਗਣਗੇ, ਮਜਬੂਰੀ 'ਚ ਜ਼ਮੀਨ ਵੇਚਣਗੇ। ਸਮਝ ਗਿਆ? ਤੁਸੀਂ ਅੜੀ ਦੇ ਪੱਕੇ ਹਜੇ ਨਹੀਂ ਵੇਚੀ, ਸਮਝ ਗਏ? ਜ਼ਮੀਨ ਵਿਕਣ ਵੀ ਨਹੀਂ ਦਿੰਦੇ ਆਪਾਂ। ਬੋਲੋ, ਕੋਸ਼ਿਸ਼ ਕਰੀ ਜਾਣ, ਤੇਰੇ ਘਰੇ ਸੱਟ ਮੁੱਠ ਨਹੀਂ ਚੱਲਦੀ। ਬੱਚੇ ਵਾਲਾ ਕੰਮ ਤਾਂ ਤਾਂ ਹੀ ਹੋਊਗਾ ਨਾ ਜੇ ਕਹਾਣੀ ਸ਼ੁਰੂ ਹੋਊਗੀ ਨਾ। ਕਹਾਣੀ ਤਾਂ ਉੱਥੇ ਖਤਮ ਹੁੰਦੀ, ਉੱਥੇ ਸ਼ੁਰੂ, ਉੱਥੇ ਬਸ ਉੱਥੇ ਚੱਲੀ ਜਾਂਦਾ ਕੰਮ। ਵਧਣ ਤਾਂ ਦੇਣਾ ਹੀ ਨਹੀਂ ਕੰਮ, ਜੇ ਵੱਧ ਗਿਆ ਤਾਂ ਆਪਣਾ ਘਰ ਸੁਧਰ ਗਿਆ। ਬੋਲੋ, ਜੇ ਤੰਗ ਹੋਵੋਗੇ, ਕਰਜ਼ਾਈ ਹੋਵੋਗੇ ਤਾਂ ਜ਼ਮੀਨ ਵੇਚੋਗੇ, ਜ਼ਮੀਨ ਵਿਕੂਗੀ, ਉਹਨਾਂ ਦਾ ਮਕਸਦ ਸਹੀ ਹੋਊਗਾ। ਬੋਲੋ, ਇਹੀ ਤਾਂ ਰੌਲਾ ਹੈ। ਇਸ ਵਜ੍ਹਾ ਕਰਕੇ ਤੁਹਾਡੇ ਤੇ ਸਿੱਟਾਂ ਮੁੱਠਾਂ ਆ ਰਹੀਆਂ।
ਕੁਛ ਹੀ ਹੋਵੇ, ਮੈਂ ਸੈੱਟ ਮੁੱਠ ਦਾ ਕਰਕੇ ਇਲਾਜ ਦੇ ਸਕਦਾ ਤੁਹਾਨੂੰ, ਤਸੱਲੀਆਂ ਕਰਵਾ ਦੂੰਗਾ, ਕੀ ਲਿਆਓ ਜੀ ਕਰ ਦੂੰਗਾ, ਜਾਂ ਕੋਈ ਸਿੱਟੀ ਜਾਵੇ ਤੁਹਾਡੇ ਤੇ ਵਾਰ ਨਹੀਂ ਆਉਂਦਾ। ਬੋਲੋ, ਮਨਜ਼ੂਰ ਹੈ? ਪੱਕੀ ਗੱਲ ਹੈ? ਸਮਾਨ ਮੰਗਾ ਲਓ, ਮੈਂ ਅੱਜ ਹੱਲ ਕਰਕੇ ਤੋਰ ਦੂੰਗਾ ਥੋੜਾ ਜਿਹਾ।
ਆਓ ਜੀ।
ਇੱਕ ਹੋਰ ਗੱਲ ਮਾਤਾ ਸੁਣ ਮੇਰੀ, ਉਹ ਜਿਹੜਾ ਤੁਹਾਡਾ ਘਰ ਵਾਲਾ ਉਹ ਮੰਜੇ 'ਚ ਹੈ, ਬਾਬਾ ਜੀ ਦਾ ਹੁਕਮ ਹੈ ਜੇ ਤੁਰ ਕੇ ਆ ਜੇ ਫੇਰ ਇੰਨੇ ਜਣੇ ਸੁਣਦੇ ਆ, ਤੂੰ ਰੁਪਈਆ ਇੱਕ ਨਾ ਲਾ, ਮੈਂ ਪ੍ਰਸ਼ਾਦ ਖਵਾਉਂਗਾ ਲਗਾਤਾਰ 5 ਮੰਗਲਵਾਰ। ਜੇ ਉਹੀ ਬੰਦਾ ਇੱਥੇ ਮੇਰੇ ਨਾਲ ਨਾ ਖੜ ਜਾਓ ਆਪਦੀਆਂ ਲੱਤਾਂ ਤੇ, ਜਾਂ ਮੈਨੂੰ ਫਕੀਰ ਕਹੀਂ। ਮਨਜ਼ੂਰ ਹੈ? ਪੱਕੀ ਗੱਲ ਹੈ? ਲੰਗਰ ਲਾ ਦਿਓਗੇ? ਹੈਂ? 5 ਚੌਂਕੀਆਂ ਗਿਣ ਲਾ, 5 ਫੇਰੀਆਂ ਲਗਾਤਾਰ ਤੁਰੀ ਆਈ, 5 ਫੇਰੀਆਂ ਦੇ ਵਿੱਚ ਵਿੱਚ ਉਸ ਬੰਦੇ ਨੂੰ ਪਤਾ ਲਵਾ ਦਾਂਗੇ। ਮਨਜ਼ੂਰ ਹੈ? ਇਲਾਜ ਦੱਸ ਦੂੰਗਾ, ਬਹਿ ਜਾ ਕਦੋਂ ਹੋਊਗਾ। ਤੇ ਸਮਾਨ ਮੰਗਾ ਲਾ, ਮੈਂ ਦਿਨਾ ਪ੍ਰਸ਼ਾਦ ਬਣਾ ਕੇ ਚੀਜ਼ ਰੋਕਦਾ, ਅੱਜ ਹੀ ਤੇਰਾ ਭਲਾ ਸ਼ੁਰੂ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।